ਇਸ ਪਾਰਕ ਦੇ ਨਾਲ ਗਿਆਸਪੁਰਾ ਜਾਣਿਆ ਜਾਂਦਾ ਹੈ, ਪਰ ਚੰਗੇ ਵਾਲੇ ਪਾਸੇ ਨਹੀਂ, ਦੂਜੇ ਪਾਸੇ। ਗਿਆਸਪੁਰਾ ਪਾਰਕ ਦੇ ਅੰਦਰ ਫੁਹਾਰਾ ਬਣਿਆ ਹੋਇਆ ਤੇ ਇਸ ਨੂੰ ਗਿਆਸਪੁਰਾ ਦੀ ਰੂਪਰੇਖਾ ਬਦਲਣ ਵਾਸਤੇ ਇਸ ਨੂੰ ਬਣਾਇਆ ਗਿਆ ਸੀ, ਪਰ ਅੱਜ ਫੁਹਾਰੇ ਦੀ ਰੂਪਰੇਖਾ ਜਿਹੜੀ ਆ ਉਹ ਬਦਲੀ ਹੋਈ ਹੈ। ਗਿੱਲਾ ਕੂੜਾ ਤੇ ਸੁੱਕਾ ਕੂੜਾ, ਕੂੜਾ ਤੁਹਾਨੂੰ ਜ਼ਰੂਰ ਨਜ਼ਰ ਆਊਗਾ, ਪਰ ਇਸ ਪਾਰਕ ਦੇ ਆਲੇ ਦੁਆਲੇ। ਇਸ ਪਾਰਕ ਨੂੰ ਬਣਾਇਆ ਗਿਆ ਸੀ ਤਾਂ ਬਹੁਤ ਸਾਰੀਆਂ ਜਿਹੜੀਆਂ ਕੁਰਸੀਆਂ ਇਸ ਪਾਰਕ ਦੇ ਵਿੱਚ ਲਗਾਈਆਂ ਗਈਆਂ ਸੀ ਕਿ ਲੋਕ ਉਸ ਦੇ ਵਿੱਚ ਬੈਠਣਗੇ, ਬਸ ਉਹ ਕੁਰਸੀਆਂ ਜਿਹੜੀਆਂ ਨੇ ਅੱਜ ਆਪ ਹੀ ਖੜਨ ਜੋਗੀਆਂ ਨਹੀਂ ਰਹਿ ਗਈਆਂ। ਅੱਛਾ, ਗਿਆਸਪੁਰਾ ਪਾਰਕ ਦੇ ਅੰਦਰ ਜਾਂਦੇ ਹੋ ਤੁਸੀਂ?
ਬਿਲਕੁਲ ਜੀ, ਕਈ ਵਾਰੀ ਅਸੀਂ ਇਹਦਾ ਮੁੱਦਾ ਚੱਕਿਆ। ਇਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਦੀ, ਕੋਈ ਲੈਣਾ ਦੇਣਾ ਨਹੀਂ। ਤੇ ਜਦੋਂ ਪਾਣੀ ਖੜ ਜਾਂਦਾ, ਹੁਣ ਤਾਂ ਚਲੋ ਬਰਸਾਤ ਦੇ, ਛੋਟੇ ਛੋਟੇ ਬੱਚੇ ਇੱਥੇ ਨਹਾ ਰਹੇ ਹੁੰਦੇ ਆ। ਗਿਆਸਪੁਰੇ ਪਾਰਕ ਦੀ ਹਾਲਤ, ਕਰੋੜਾਂ ਦਾ ਪਾਰਕ ਆ, ਕਰੋੜਾਂ ਰੁਪਈਆ ਲੱਗ ਗਿਆ ਇਹਦੇ ਤੇ, ਅੱਜ ਤੱਕ ਨਹੀਂ ਸੁਧਰੀ, ਆਖਿਰ ਕਿਉਂ?
ਮਿਨੀ rose garden ਕਿਹਾ ਜਾਂਦਾ ਇਸ ਨੂੰ, ਲੱਗਦਾ ਮਿਨੀ rose garden ਹੈਗਾ ਇਹ?
ਮੈਨੂੰ ਇੱਕ ਵੀ ਅੰਦਰ ਰੋਜ਼ ਦਾ ਫੁੱਲ ਦਿਖਾ ਦਿਓ ਤੁਸੀਂ, ਛੱਡੋ। ਵਾਰਡ ਦੇ ਵਿੱਚ ਕਿਤੇ ਕਿਤੇ ਡਸਟਬਿਨ ਲਾਏ ਗਏ, ਲੱਖਾਂ ਦਾ ਖਰਚਾ ਸਰਕਾਰ ਨੂੰ ਪਾਇਆ ਗਿਆ ਹੋਣਾ, ਉਹਦੇ ਚੋਂ ਮੈਨੂੰ ਲੱਗਦਾ ਕਦੇ ਕੂੜਾ ਨਹੀਂ ਖਾਲੀ ਕੀਤਾ ਗਿਆ।
ਅੱਛਾ, ਝੂਲੇ ਵੀ ਬਹੁਤ ਲਾਏ ਗਏ ਸੀ ਇੱਥੇ ਬੱਚਿਆਂ ਵਾਸਤੇ, ਹੈਗੇ ਅੱਜ?
ਝੂਲੇ ਜਿੰਨੇ ਜ਼ਿਆਦਾ ਲੱਗੇ ਉਦੋਂ ਉਨੀਆਂ ਕਮਿਸ਼ਨਾਂ ਵੰਡੀਆਂ ਗਈਆਂ। ਮੁੱਦਾ ਤਾਂ ਇਹ ਸੀ, ਤਿੰਨ ਹਲਕੇ ਇਸ ਪਾਰਕ ਨੂੰ ਲੱਗਦੇ ਆ। ਜੇ ਇੱਕ ਬੰਦਾ ਲੱਖ ਲੱਖ ਰੁਪਈਆ ਚੁਣਾਵ 'ਚ ਖਰਚ ਰਿਹਾ, 60 60 ਲੱਖ ਰੁਪਈਆ ਪਾਰਕ ਤੇ ਲਾਓ ਤਾਂ ਸਹੀ, ਪਾਰਕ ਸਵਰਗ ਬਣ ਜਾਏਗਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ the city headlines ਦੇ ਨਾਲ ਤੇ ਮੈਂ ਤੁਹਾਡਾ ਆਪਣਾ ਜੈ ਕੁਮਾਰ। ਅੱਜ ਅਸੀਂ ਪਹੁੰਚੇ ਹਾਂ ਸਰਵੇ ਕਰਨ ਗਿਆਸਪੁਰਾ ਦੇ ਵਿੱਚ, ਜਿੱਥੇ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਸਭ ਤੋਂ ਬੁਰੀ ਹਾਲਤ ਜਿਹੜੀ ਹੈ ਉਹ ਗਿਆਸਪੁਰਾ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਤੇ ਅੱਜ ਅਸੀਂ ਸ਼ੁਰੂਆਤ ਕਰਦੇ ਹਾਂ, ਗਿਆਸਪੁਰਾ ਦੇ ਵਿੱਚ ਐਂਟਰ ਹੋ ਚੁੱਕੇ ਹਾਂ ਤੇ ਅੱਜ ਗਿਆਸਪੁਰਾ ਦੇ ਵਿੱਚ ਵੜਦੇ ਸਾਰ ਹੀ ਇੱਕ ਪਾਰਕ ਆਉਂਦਾ ਤੇ ਅੱਜ ਪਾਰਕ ਦੇ ਵਿੱਚ ਦੇਖਦੇ ਹਾਂ ਕੀ ਕੁਝ ਜਿਹੜੀਆਂ ਤਬਦੀਲੀਆਂ ਕੁਝ ਸਾਲਾਂ ਦੇ ਵਿੱਚ ਜਿਹੜੀਆਂ ਕੀਤੀਆਂ ਗਈਆਂ ਜਾਂ ਫਿਰ ਜਿਹੜੀਆਂ ਪਹਿਲਾਂ ਕੀਤੀਆਂ ਗਈਆਂ ਸੀ। ਤਾਂ ਦੇਖ ਸਕਦੇ ਹੋ ਤਸਵੀਰ ਤੁਸੀਂ, ਬਿਲਕੁਲ ਅਸੀਂ ਪਾਰਕ ਦੇ ਅੰਦਰ ਮੌਜੂਦ ਹਾਂ ਇਸ ਵਕਤ। ਤਾਂ ਅਸੀਂ ਸ਼ੁਰੂ ਹੀ ਕੀਤਾ, ਇੱਥੋਂ ਐਂਟਰ ਹੋਏ ਹਾਂ ਗਿਆਸਪੁਰੇ ਦੇ ਵਿੱਚ ਤੇ ਸਾਨੂੰ ਇੱਥੋਂ ਹੀ ਸ਼ੁਰੂ ਹੋ ਗਈਆਂ ਕਮੀਆਂ ਨਜ਼ਰ ਆਉਣੀਆਂ। ਤਾਂ ਕਮੀ ਦੇਖਿਓ ਤੁਸੀਂ, ਆ ਦੇਖੋ ਜਿਹੜਾ ਇੱਥੇ ਫੁਹਾਰਾ ਤੁਸੀਂ ਦੇਖ ਰਹੇ ਹੋਵੋਗੇ, ਇਹ ਜਿਹੜਾ ਗਿਆਸਪੁਰਾ ਪਾਰਕ ਦੇ ਅੰਦਰ ਫੁਹਾਰਾ ਬਣਿਆ ਹੋਇਆ ਤੇ ਇਸ ਨੂੰ ਗਿਆਸਪੁਰਾ ਦੀ ਜਿਹੜੀ ਰੂਪਰੇਖਾ ਬਦਲਣ ਵਾਸਤੇ ਇਸ ਨੂੰ ਬਣਾਇਆ ਗਿਆ ਸੀ, ਪਰ ਅੱਜ ਉਸ ਦੀ ਫੁਹਾਰੇ ਦੀ ਰੂਪਰੇਖਾ ਜਿਹੜੀ ਆ ਉਹ ਬਦਲੀ ਹੋਈ ਹੈ। ਹਾਲਾਂਕਿ ਫੁਹਾਰੇ ਦੇ ਵਿੱਚ ਤੁਸੀਂ ਪਾਣੀ ਤੁਹਾਨੂੰ ਨਜ਼ਰ ਆਉਂਦਾ ਹੋਵੇਗਾ, ਪਰ ਇੱਥੇ ਤੁਹਾਨੂੰ ਪਾਣੀ ਵੀ ਨਹੀਂ ਨਜ਼ਰ ਆਊਗਾ ਤੇ ਨਾਲ ਹੀ ਤੁਹਾਨੂੰ ਸਰੀਆ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜੰਗ ਤੇ ਜੰਗਾਲ ਜਿਹੜੇ ਨੇ ਉਹ ਵੀ ਲੱਗ ਚੁੱਕੇ ਨੇ। ਤਾਂ ਇਹ ਗਿਆਸਪੁਰਾ ਪਾਰਕ ਦੇ ਜਿਹੜੇ ਹਾਲਾਤ ਨੇ, ਹਾਲਾਂਕਿ ਇਸ ਨੂੰ ਜਦੋਂ ਬਣਾਇਆ ਗਿਆ ਸੀ ਤਾਂ ਇੱਥੇ ਬਹੁਤ ਸਾਰਾ ਜਿਹੜਾ ਵੱਡਾ ਟੋਇਆ ਸੀਗਾ ਤੇ ਟੋਏ ਨੂੰ ਜਿਹੜਾ ਪੱਟ ਕੇ ਇਸ ਨੂੰ ਪਾਰਕ ਦੀ ਰੂਪਰੇਖਾ ਦਿੱਤੀ ਗਈ ਸੀ ਕਿ ਇਸ ਦੇ ਨਾਲ ਗਿਆਸਪੁਰਾ ਜਿਹੜਾ ਗਾ ਉਹ ਜਾਣਿਆ ਜਾਵੇਗਾ। ਪਰ ਅੱਜ ਵਾਕਈ ਇਸ ਪਾਰਕ ਦੇ ਨਾਲ ਗਿਆਸਪੁਰਾ ਜਾਣਿਆ ਜਾਂਦਾ ਹੈ, ਪਰ ਚੰਗੇ ਵਾਲੇ ਪਾਸੇ ਨਹੀਂ, ਦੂਜੇ ਪਾਸੇ। ਜਿਵੇਂ ਕਿ ਗੱਲ ਕਹਿ ਲਈਏ ਕਿ ਜਿਹੜਾ ਵੀ ਇੱਥੋਂ ਗੰਦਾ ਪਾਣੀ ਜਿਹੜਾ ਗਾ ਨਿਕਲਦਾ ਗਾ, ਉਹ ਸਾਰਾ ਇਸ ਗਿਆਸਪੁਰਾ ਪਾਰਕ ਦੇ ਅੰਦਰ ਆ ਕੇ ਵੜ ਜਾਂਦਾ ਗਾ ਤਾਂ ਮਹੀਨਾ ਮਹੀਨਾ ਇੱਥੋਂ ਪਾਣੀ ਜਿਹੜਾ ਗਾ ਉਹ ਨਹੀਂ ਨਿਕਲਦਾ। ਤਾਂ ਸਾਫ਼ ਸਫਾਈ ਦੀ ਗੱਲ ਕਰ ਲਈਏ ਤਾਂ ਦੇਖ ਸਕਦੇ ਹੋ ਇਹ ਗਿਆਸਪੁਰਾ ਪਾਰਕ ਹੈਗਾ, ਜਿਸ ਨੂੰ ਬੜੇ ਚਾਵਾਂ ਦੇ ਨਾਲ ਕਦੇ ਬਣਾਇਆ ਸੀਗਾ ਕਿ ਗਿਆਸਪੁਰਾ ਦੇ ਲੋਕ ਜਿਹੜੇ ਨੇ ਉਹ ਇੱਥੇ ਆਉਣਗੇ ਤੇ ਇੱਥੇ ਜਿਹੜਾ ਲੋਕ ਆਪਣਾ ਟਾਈਮ ਸਪੈਂਡ ਕਰਨਗੇ, ਸ਼ਾਮ ਨੂੰ ਜਾਂ ਸਵੇਰੇ ਜਿਹੜਾ ਸੈਰ ਕਰਨਗੇ। ਪਰ ਇੱਥੇ ਤੁਹਾਨੂੰ ਬੋਤਲਾਂ ਨਜ਼ਰ ਆਉਣਗੀਆਂ। ਇਸ ਪਾਰਕ ਨੂੰ ਬਣਾਇਆ ਗਿਆ ਸੀ ਤਾਂ ਬਹੁਤ ਸਾਰੀਆਂ ਜਿਹੜੀਆਂ ਕੁਰਸੀਆਂ ਇਸ ਪਾਰਕ ਦੇ ਵਿੱਚ ਲਗਾਈਆਂ ਗਈਆਂ ਸੀ ਕਿ ਲੋਕ ਉਸ ਦੇ ਵਿੱਚ ਬੈਠਣਗੇ, ਬਸ ਉਹ ਕੁਰਸੀਆਂ ਜਿਹੜੀਆਂ ਨੇ ਅੱਜ ਆਪ ਹੀ ਖੜਨ ਜੋਗੀਆਂ ਨਹੀਂ ਰਹਿ ਗਈਆਂ। ਇਸ ਵੱਲ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਜਿਹੜਾ ਬਿਲਕੁਲ ਵੀ ਧਿਆਨ ਨਹੀਂ ਹੈ। ਤਾਂ ਜਦੋਂ ਬਰਸਾਤ ਦਾ ਟਾਈਮ ਹੁੰਦਾਗਾ ਤਾਂ ਲੋਕ ਦੱਸਦੇ ਨੇ ਕਿ ਇੱਥੇ ਜਿਹੜਾ ਗੋਡਿਆਂ ਗੋਡਿਆਂ ਤੱਕ ਪਾਣੀ ਭਰ ਜਾਂਦਾਗਾ ਤੇ ਪਾਣੀ ਵੀ ਸਾਫ਼ ਨਹੀਂ, ਪਾਣੀ ਜਿਹੜਾ ਨਾਲਿਆਂ ਵਾਲਾ ਹੁੰਦਾਗਾ। ਤਾਂ ਦੇਖੋ ਬਈ, ਆਹ ਕੁਰਸੀ ਹੈ, ਇਹ ਕੁਰਸੀ ਜਿਹੜੀ ਹੈ ਉਹ ਬਣਾਈ ਗਈ ਸੀ ਕਿ ਇਹਦੇ ਉੱਤੇ ਸਾਰਾ ਲੋਕ ਬੈਠਣਗੇ ਤੇ ਲੋਕ ਬੈਠ ਕੇ ਆਪਣਾ ਟਾਈਮ ਸਪੈਂਡ ਕਰਨਗੇ, ਪਾਰਕ ਦੇ ਵਿੱਚ ਆਉਣਗੇ। ਪਰ ਅੱਜ ਇਹ ਕੁਰਸੀ ਜਿਹੜੀ ਹੈ ਆਪ ਖੜਨ ਜੋਗੀ ਨਹੀਂ ਹੈ ਤੇ ਲੋਕ ਇਸ ਦੇ ਉੱਪਰ ਭਲਾ ਕੀ ਬੈਠਣਗੇ? ਤਾਂ ਇੱਥੇ ਗ੍ਰੀਨਰੀ ਦੀ ਗੱਲ ਕਰ ਲਈਏ ਤਾਂ ਗ੍ਰੀਨਰੀ ਤੁਸੀਂ ਦੇਖ ਸਕਦੇ ਹੋ ਕਿ ਐਡਾ ਵੱਡਾ ਪਾਰਕ ਤੇ ਐਡਾ ਨਾਮੀ ਪਾਰਕ ਜਿਸ ਨੂੰ ਮਿਨੀ rose garden ਦਾ ਨਾਮ ਦਿੱਤਾ ਗਿਆ, ਤੇ ਉੱਥੇ ਗ੍ਰੀਨਰੀ ਦੀ ਹਾਲਤ ਕਿਸ ਤਰੀਕੇ ਦੀ ਹੈ ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਕੋਈ ਜਿਹੜਾ ਇੱਥੇ ਮੈਨੇਜਮੈਂਟ ਜਾਂ ਫਿਰ ਕੋਈ ਜਿਹੜੇ ਕੰਮ ਕਰਨ ਵਾਲੇ ਲੋਕ ਨੇ ਉਹ ਕਿਸ ਤਰੀਕੇ ਦਾ ਕੰਮ ਕਰਦੇ ਨੇ, ਉਹ ਵੀ ਇਸ ਤੋਂ ਸਾਫ਼ ਨਜ਼ਰ ਆ ਰਿਹਾ ਹੈਗਾ। ਤਾਂ ਨਾਲ ਹੀ ਬਿਲਕੁਲ ਡਸਟਬਿਨਸ ਪਏ ਨੇ, ਡਸਟਬਿਨਸ ਦੇਖ ਲਓ ਕਿਸ ਤਰੀਕੇ ਨਾਲ ਢੱਕਣ ਜਿਹੜੇ ਨੇ ਉਹ ਦੂਜੇ ਪਾਸੇ ਪਏ ਨੇ ਤੇ ਨਾਲ ਹੀ ਇਸ ਦੇ ਵਿੱਚ ਜਿਹੜਾ ਕੂੜਾ ਡਸਟਬਿਨ ਦੇ ਅੰਦਰ ਹੋਣਾ ਚਾਹੀਦਾ ਉਹ ਕੂੜਾ ਅੱਜ ਡਸਟਬਿਨ ਦੇ ਜਿਹੜਾ ਬਾਹਰ ਤੁਹਾਨੂੰ ਨਜ਼ਰ ਆਏਗਾ। ਆਹ ਦੇਖੋ, ਇਹ ਡਸਟਬਿਨ ਹੈ, ਇਹ ਲਗਵਾਇਆ ਗਿਆ ਸੀਗਾ ਨਗਰ ਨਿਗਮ ਵੱਲੋਂ ਤੇ ਸਾਡੇ ਹਲਕੇ ਦੇ ਵਿਧਾਇਕ ਵੱਲੋਂ, ਜਿਹੜਾ ਹਲਕਾ ਦੱਖਣੀ ਦੇ ਵਿਧਾਇਕ ਨੇ ਉਹਨਾਂ ਵੱਲੋਂ ਲਗਵਾਇਆ ਗਿਆ ਸੀ। ਗਿੱਲਾ ਕੂੜਾ ਤੇ ਸੁੱਕਾ ਕੂੜਾ ਜਿਹੜਾ ਉਹ ਅੱਡ ਅੱਡ ਪਾਉਣਾਗਾ ਤੇ ਪਰ ਨਾ ਤਾਂ ਇਹਦੇ ਵਿੱਚ ਤੁਹਾਨੂੰ ਗਿੱਲਾ ਕੂੜਾ ਨਜ਼ਰ ਆਊਗਾ ਤੇ ਨਾ ਹੀ ਤੁਹਾਨੂੰ ਸੁੱਕਾ ਕੂੜਾ ਜਿਹੜਾ ਗਾ ਉਹ ਨਜ਼ਰ ਆਊਗਾ। ਕੂੜਾ ਤੁਹਾਨੂੰ ਜ਼ਰੂਰ ਨਜ਼ਰ ਆਊਗਾ ਪਰ ਇਸ ਪਾਰਕ ਦੇ ਆਲੇ ਦੁਆਲੇ। ਤਾਂ ਦੇਖ ਸਕਦੇ ਹੋ ਕਿ ਪੂਰੇ ਪਾਰਕ ਦੇ ਵਿੱਚ ਕਿਸ ਤਰੀਕੇ ਦੀ ਗੰਦਗੀ, ਕਿਸ ਤਰੀਕੇ ਦੀ ਜਿਹੜੀ ਮੈਨੇਜਮੈਂਟ ਨਜ਼ਰ ਆ ਰਹੀ, ਕਿਸ ਤਰੀਕੇ ਦਾ ਕੰਮ ਜਿਹੜਾ ਗਾ ਉਹ ਇਸ ਪਾਰਕ ਦੇ ਵਿੱਚ ਹੋਇਆ ਹੋਇਆ। ਤਾਂ ਦੂਜੀ ਕੁਰਸੀ ਦੇਖ ਲਓ, ਦੂਜੀ ਕੁਰਸੀ ਵੀ ਇਹ ludhiana ਦੇ ਹਲਕਾ ਦੱਖਣੀ ਦੇ ਸਭ ਤੋਂ ਮਸ਼ਹੂਰ, ਯਾਨੀ ਕਿ ਪੂਰੇ ਦੱਖਣੀ ਦੇ ਵਿੱਚ ਇਹ ਜਿਹੜਾ ਪਾਰਕ ਹੈਗਾ ਇੱਕੋ ਇੱਕ ਪਾਰਕ ਜਿਹੜਾ ਇਸ ਤਰੀਕੇ ਦਾ ਬਣਿਆ ਹੋਇਆ ਤੇ ਇਸ ਪਾਰਕ ਦੀ ਹਾਲਤ ਤੇ ਇਸ ਪਾਰਕ ਦੇ ਕੁਰਸੀਆਂ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ। ਪਹਿਲਾਂ ਗੱਲ ਕੀਤੀ ਸੀ ਫੁਹਾਰੇ ਦੀ, ਤਾਂ ਫੁਹਾਰੇ ਦੀ ਹਾਲਤ ਤੁਹਾਨੂੰ ਦਿਖਾਈ, ਦੂਜਾ ਕੁਰਸੀਆਂ ਦੀ ਤੁਹਾਨੂੰ ਹਾਲਤ ਦਿਖਾ ਦਿੰਦੇ ਆ, ਤੀਜਾ ਗ੍ਰੀਨਰੀ, ਜਿਹੜੀ ਗ੍ਰੀਨਰੀ ਦੀ ਹਾਲਤ ਜਿਸ ਤਰੀਕੇ ਦੀ ਹੈ, ਭਲਾ ਇੱਥੇ ਲੋਕ ਕਿਵੇਂ ਬੈਠਣਗੇ? ਇੱਧਰ ਪਾਸੇ ਜੇ ਗੱਲ ਕਰ ਲਈਏ ਤਾਂ ਦੇਖ ਸਕਦੇ ਹੋ ਗੰਦਗੀ, ਕਿੰਨੀ ਗੰਦਗੀ ਹੈ। ਹਾਲਾਂਕਿ ਲੋਕ ਸਵੇਰੇ ਇਹ ਸੋਚ ਕੇ ਆਉਂਦੇ ਨੇ ਕਿ ਆਪਾਂ ਸੈਰ ਕਰੀਏ, ਬਿਮਾਰੀ ਤੋਂ ਰਹਿਤ ਹੋਈਏ, ਪਰ ਜੇਕਰ ਜਿਹੜਾ ਇੱਧਰ ਆਉਂਦਾ ਹੋਵੇਗਾ ਉਹ ਆਪਣੇ ਨਾਲ ਜਿਹੜੀ ਬਿਮਾਰੀ ਲੈ ਕੇ ਜਾਂਦਾ ਹੋਵੇਗਾ। ਤਾਂ ਇਹ ਗਿਆਸਪੁਰੇ ਦਾ ਮਿਨੀ rose garden ਹੈ ਤੇ ਜਿਹੜੇ ਲੋਕ ਨੇ ਉਹ ਇੱਥੇ ਪਹਿਲਾਂ ਬੜੇ ਚਾਵਾਂ ਦੇ ਨਾਲ ਆਉਂਦੇ ਹੁੰਦੇ ਸੀ, ਪਰ ਹੁਣ ਗਿਆਸਪੁਰਾ ਦੇ ਇਸ ਮਿਨੀ rose garden ਦੇ ਵਿੱਚ ਲੋਕ ਸੋਚ ਕੇ ਆਉਂਦੇ ਨੇ ਕਿ ਅਸੀਂ ਉਸ ਪਾਰਕ ਦੇ ਵਿੱਚ ਜਾਈਏ ਕਿ ਨਾ ਜਾਈਏ। ਤਾਂ ਇਹ ਇੱਕ ਦੇਖੋ ਤੁਸੀਂ ਭਾਲ ਟਾਈਪ ਬਣਿਆ ਹੋਏਗਾ ਤੇ ਇਸ ਨੂੰ ਪਹਿਲਾਂ ਕਾਫੀ ਉੱਚਾ ਜਿਹੜਾ ਗਾ ਉਹ ਬਣਾਇਆ ਗਿਆ ਸੀ ਤੇ ਅੱਜ ਇਸ ਦੀ ਹਾਲਤ ਤੁਹਾਨੂੰ ਦਿਖਾ ਰਹੇ ਹਾਂ। ਆਹ ਦੇਖੋ, ਤਾਂ ਇਹ ਵਿਕਾਸ ਜਿਹੜੇ ਨੇ ਉਹ ਹਲਕਾ ਦੱਖਣੀ ਦੇ ਵਿੱਚ ਹੋਏ ਨੇ ਕਿ ਇਹ ਬਈ ਤੁਹਾਨੂੰ ਵੀਡੀਓਜ਼ ਅਸੀਂ ਤਾਂ ਦਿਖਾ ਰਹੇ ਹਾਂ ਕਿਉਂਕਿ ਹੁਣ ਨਗਰ ਨਿਗਮ ਦੀਆਂ ਚੋਣਾਂ ਨੇ ਤੇ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਲੋਕਾਂ ਦੇ ਕੋਲ ਜਿਹੜਾ ਵੋਟ ਮੰਗਣ ਆਉਣੀਆਂ ਨੇ ਲੋਕਾਂ ਨੇ, ਹਰ ਇੱਕ ਪਾਰਟੀ ਦੇ ਦਾਅਵੇਦਾਰ ਤੁਹਾਡੇ ਕੋਲ ਪਹੁੰਚਣਗੇ, ਪਰ ਇਹ ਚੀਜ਼ਾਂ ਉਹਨਾਂ ਨੂੰ ਜ਼ਰੂਰ ਪੁੱਛਿਓ ਤੁਸੀਂ ਕਿ ਜੇਕਰ ਤੁਸੀਂ ਵੋਟ ਮੰਗਣ ਆਏ ਹੋ, ਜਿਹੜੇ ਵਾਰਡ ਤੋਂ ਆਏ ਹੋ, ਤੁਸੀਂ ਉਸ ਵਾਰਡ ਦੀ ਹਾਲਤ ਉਹਨਾਂ ਨੂੰ ਤੁਸੀਂ ਜ਼ਰੂਰ ਦਿਖਾਉਣੀ ਹੈ। ਤਾਂ ਆਹ ਦੇਖ ਸਕਦੇ ਹੋ ਹਲਕਾ ਦੱਖਣੀ ਦੇ ਬਿਲਕੁਲ ਮੇੜ ਦੇ ਵਿੱਚ ਬਣਿਆ ਇਹ ਗਿਆਸਪੁਰਾ ਦਾ ਮਿਨੀ rose garden, ਜਿਸ ਦੇ ਵਿੱਚ ਕੂੜਾ ਇੱਥੋਂ ਚੱਕ ਕੇ ਬਾਹਰ ਨਹੀਂ ਸੁੱਟਿਆ ਜਾਂਦਾ, ਕੂੜਾ ਬਾਹਰੋਂ ਲਿਆ ਕੇ ਜਿਹੜਾ ਗਾ ਇੱਥੇ ਸੁੱਟਿਆ ਜਾਂਦਾ ਗਾ। ਦੇਖ ਸਕਦੇ ਹੋ ਕਿ ਆਹ ਜਿਹੜਾ ਕੂੜਾ ਕਾਫੀ ਸਮੇਂ ਤੋਂ ਇੱਥੇ ਪਿਆ ਹੋਇਆ, ਹਾਲਾਂਕਿ ਇਹ ਜਿਹੜੇ ਪੇੜ ਲੱਗੇ ਹੋਏ ਆ, ਪੇੜਾਂ ਦੀ ਜਿਹੜੀ ਉਹ ਕਟਿੰਗ ਹੈ ਤੇ ਪਰ ਇਸ ਨੂੰ ਜਿਹੜਾ ਗਾ ਕੋਈ ਵੀ ਇੱਥੋਂ ਡਿਸਟਰੋਏ ਕਰਨਾ ਜਾਂ ਫਿਰ ਇੱਥੋਂ ਲੈ ਕੇ ਜਾਣ ਦੀ ਕੋਈ ਸਿਸਟਮ, ਕੋਈ ਮੈਨੇਜਮੈਂਟ ਜਿਹੜਾ ਗਾ ਉਹ ਨਹੀਂ ਬਣਿਆਗਾ। ਤਾਂ ਬਈ ਗਿਆਸਪੁਰੇ ਦੀ ਹਾਲਤ ਜਿਹੜੀ ਹੈ ਉਹ ਬਦ ਤੋਂ ਬੱਤਰ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਤੇ ਖਾਸ ਕਰ ਅਸੀਂ ਇੱਥੋਂ ਸ਼ੁਰੂਆਤ ਕੀਤੀ ਹੈ, ਅਸੀਂ ਹਾਲੇ ਇਸ ਲੁਧਿਆਣੇ ਦੇ ਗਿਆਸਪੁਰਾ ਦੇ ਇਸ ਮਿਨੀ rose garden ਤੋਂ ਸ਼ੁਰੂਆਤ ਕੀਤੀ ਹੈ ਤਾਂ ਤੁਹਾਨੂੰ ਕਿੰਨੀਆਂ ਕਮੀਆਂ ਦਿਖਾਤੀਆਂ ਕਿ ਵਿਕਾਸ ਕਿੰਨਾ ਹੋਇਆਗਾ, ਕਿੰਨਾ ਵਿਕਾਸ ਇੱਥੇ ਜਿਹੜਾ ਕੁਝ ਸਾਲਾਂ ਦੇ ਵਿੱਚ ਹੋਇਆਗਾ, ਤਾਂ ਉਹ ਤੁਹਾਨੂੰ ਅਸੀਂ ਦਿਖਾ ਦਿੱਤਾ। ਤਾਂ ਕੁਰਸੀਆਂ ਤਾਂ ਬਈ ਇੱਥੇ ਦੇਖੋ, ਜਿਹੜੀਆਂ ਕੁਰਸੀਆਂ ਦੇ ਅੰਦਰ ਸਰੀਏ ਲੱਗੇ ਹੁੰਦੇ ਨਾ, ਉਹ ਵੀ ਸਰੀਆ ਜਿਹੜਾ ਗਾ ਉਹ ਗਿਆਸਪੁਰਾ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਤੇ ਗਿਆਸਪੁਰਾ ਦੇ ਵਿੱਚ ਆ ਦੇਖੋ ਬਈ ਕੁਰਸੀ ਪੂਰੀ ਸੀ ਉੱਥੇ ਤਾਂ ਚਲੋ ਕੁਰਸੀ ਜਿਹੜੀ ਸੀ ਉਹ ਪੂਰੀ ਨਜ਼ਰ ਆਈ ਸੀ, ਪਰ ਇੱਥੇ ਤਾਂ ਕੁਰਸੀ ਦਾ ਪੂਰਾ ਢਾਂਚਾ ਵੀ ਬਈ ਨਜ਼ਰ ਨਹੀਂ ਆ ਰਿਹਾ। ਇਹਦਾ ਮਤਲਬ ਕੀ ਹੈ ਕਿ ਇੱਥੋਂ ਜਿੰਨਾ ਵੀ ਸਮਾਨ ਹੈਗਾ ਉਹ ਕਿਤੇ ਨਾ ਕਿਤੇ ਚੋਰੀ ਹੋ ਰਿਹਾ। ਤੇ ਲਾਈਟਾਂ ਦੀ ਗੱਲ ਕਰੀਏ ਤਾਂ ਲਾਈਟ ਜਿਹੜੇ ਦੱਸ ਰਹੇ ਨੇ ਲੋਕ ਵੀ ਲਾਈਟ ਜ਼ਰੂਰ ਚੱਲਦੀ ਹੈ, ਪਰ ਬੀਤੇ ਦਿਨਾਂ ਦੇ ਵਿੱਚ ਇਹ ਜਿਹੜਾ ਬੰਦ ਸੀ, ਪਰ ਲਾਈਟ ਫਿਲਹਾਲ ਚੱਲ ਰਹੀ ਹੈ। ਤੁਹਾਨੂੰ ਗਰਾਊਂਡ ਲੈਵਲ ਤੋਂ ਜਿਹੜੀ ਰਿਪੋਰਟ ਦਿਖਾ ਰਹੇ ਹਾਂ। ਤਾਂ ਹੁਣ ਦਰਖਤਾਂ ਦੀ ਜਾਂ ਕਹਿ ਸਕਦੇ ਪੇੜਾਂ ਦੀ ਜਿਹੜੀ ਕਟਿੰਗ ਹੈ ਉਹ ਜ਼ਰੂਰ ਕੀਤੀ ਜਾ ਰਹੀ ਹੈ। ਕਿਉਂ ਕੀਤੀ ਜਾ ਰਹੀ ਹੈ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਇਹ ਨਗਰ ਨਿਗਮ ਦੀਆਂ ਜਿਹੜੀਆਂ ਚੋਣਾਂ ਆ ਗਈਆਂ ਨੇ ਤੇ ਆਹ ਚੀਜ਼ਾਂ ਦਿਖਾਣੀਆਂ ਨੇ ਕਿ ਅਸੀਂ ਆਹ ਕੀਤਾਗਾ, ਅਸੀਂ ਆਹ ਕੀਤਾਗਾ, ਪਰ ਬਈ ਕੀਤਾ ਕੀ ਹੈ?
ਫੁਹਾਰਾ ਚੱਲਦਾ ਨਹੀਂ, ਕੁਰਸੀਆਂ ਟੁੱਟੀਆਂ ਪਈਆਂ, ਸਫਾਈ ਹੈ ਨਹੀਂ, ਆ ਪਹਾੜ ਜਿਹਾ ਬਣਾਇਆ ਸੀਗਾ ਟੁੱਟਿਆ ਪਿਆ, ਕੂੜਾ ਬਾਹਰੋਂ ਜਿਹੜਾ ਗਾ ਉਹ ਅੰਦਰ ਆ ਰਿਹਾ, ਸਗੋਂ ਅੰਦਰੋਂ ਬਾਹਰ ਜਾਣਾ ਚਾਹੀਦਾ ਉਹ ਅੰਦਰ ਆ ਰਿਹਾ। ਤਾਂ ਬਈ ਇਹ ਹਾਲਾਤ ਨੇ ਗਿਆਸਪੁਰਾ ਦੇ ਐਂਟਰੈਂਸ, ਗਿਆਸਪੁਰਾ ਦੇ ਮਿਨੀ rose garden ਦੇ। ਸੋ ਸਾਡੇ ਨਾਲ ਗਿਆਸਪੁਰਾ ਤੋਂ ਹੀ ਸਮਾਜ ਸੇਵੀ ਟੀਮ ਯੁਵਾ ਤੋਂ ਵਰਿੰਦਰ ਕਸ਼ਯਪ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿਉਂਕਿ ਅਕਸਰ ਹੀ ਇਹ ਗਿਆਸਪੁਰੇ ਦੇ ਵਿੱਚ ਵਿਚਰਦੇ ਨੇ, ਗਿਆਸਪੁਰਾ ਦੇ ਲੋਕਾਂ ਦੇ ਨਾਲ ਖੜਦੇ ਨੇ। ਵਰਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਿਟੀ ਹੈਡਲਾਈਨਸ 'ਚ।
ਜੀ ਜੀ, ਸ਼ੁਕਰੀਆ।
ਅੱਜ ਗੱਲ ਕਰੀਏ, ਨਗਰ ਨਿਗਮ ਦੀਆਂ ਚੋਣਾਂ ਆ ਗਈਆਂ ਨੇ, ਤੁਸੀਂ ਬਹੁਤ ਬੋਲਦੇ ਵੀ ਨਜ਼ਰ ਆਉਂਦੇ ਵੀ ਜਦੋਂ ਵੋਟਾਂ ਆਉਂਦੀਆਂ ਨੇ ਸਾਰੇ ਨਿਕਲ ਕੇ ਡੱਡੂ ਜਿਹੜੇ ਬਾਹਰ ਆ ਜਾਂਦੇ ਹਨਾ। ਤੇ ਅੱਜ ਅਸੀਂ ਪਹੁੰਚੇ ਸੀ ਗਿਆਸਪੁਰੇ ਦਾ ਸਰਵੇ ਕਰ ਰਹੇ ਸੀ, ਤਾਂ ਪਹੁੰਚਦੇ ਸਾਰ ਹੀ ਗਿਆਸਪੁਰੇ ਪਾਰਕ ਦੀ ਹਾਲਤ ਦੇਖੀ, ਤੁਹਾਨੂੰ ਕਿਵੇਂ ਲੱਗਦੀ ਇਸ ਦੀ ਹਾਲਤ?
ਮੈਂ ਟੀਮ ਯੁਵਾ ਤੋਂ ਵਰਿੰਦਰ ਕਸ਼ਯਪ। ਸਭ ਤੋਂ ਪਹਿਲਾਂ ਮੈਂ ਨਿਵੇਦਨ ਕਰਨਾ ਚਾਹੁੰਦਾ ਵਾਂ ਸਾਡੇ ਸਾਰੇ ਹੀ ਮੀਡੀਆ ਵਾਲੇ, ਸਾਡੇ ਜਿਹੜੇ ਸਾਡਾ ਮੀਡੀਆ ਭਾਈਚਾਰਾ, ਉਹਨਾਂ ਨੂੰ ਕਿ ਇਸ ਚੁਣਾਵ, ਕਿਉਂਕਿ ਜੇ ਮੁਸ਼ਕਲਾਂ ਜਨਤਾ ਨੂੰ ਆਂਦੀਆਂ ਤਾਂ ਮੀਡੀਆ ਵਾਲੇ ਭਾਈਚਾਰਾ ਵੀ ਕਿਤੇ ਨਾ ਕਿਤੇ ਰਹਿੰਦਾ ਵਾ।
ਜੀ ਜੀ।
ਇਸ ਚੁਣਾਵ ਦੇ ਵਿੱਚ ਮੀਡੀਆ ਭਾਈਚਾਰਾ ਇਕਜੁੱਟ ਹੋ ਕੇ ਉਸ ਹਰ ਸ਼ਖਸ ਦੇ ਖਿਲਾਫ ਇੱਕ ਅਭਿਆਨ ਚਲਾਵੇ ਜਿਹੜੇ ਕਿ ਜਨਤਾ ਨੂੰ ਗੁੰਮਰਾਹ ਕਰਦੇ ਆ। ਹੁਣ ਸਾਰੇ ਯਾਰ ਜੇ ਸੇਵਾ ਕਰਨੀ ਆ ਨਾ, ਅਸੀਂ 2006 ਤੋਂ ਸੇਵਾ ਕਰ ਰਹੇ ਆ, ਕੁਰਸੀ ਦੀ ਲੋੜ ਹੀ ਨਹੀਂ ਸਾਨੂੰ। ਉਹ ਗਿਆਸਪੁਰੇ ਦੀ ਹਾਲਤ, ਗਿਆਸਪੁਰੇ ਪਾਰਕ ਦੀ ਹਾਲਤ, ਕਰੋੜਾਂ ਦਾ ਪਾਰਕ ਆ, ਕਰੋੜਾਂ ਰੁਪਈਆ ਲੱਗ ਗਿਆ ਇਹਦੇ ਤੇ, ਅੱਜ ਤੱਕ ਨਹੀਂ ਸੁਧਰੀ। ਆਖਿਰ ਕਿਉਂ? ਜੇ ਮੌਕੇ ਦੀ ਸਰਕਾਰ ਨੂੰ ਵੀ 2 ਸਾਲ ਤੋਂ ਪਲੱਸ ਹੋ ਗਿਆ ਇਹਨੂੰ, ਤੇ ਕਿਉਂ ਨਹੀਂ ਇਹਦੀ ਹਾਲਤ ਸੁਧਰੀ? ਕੀ ਇਹ ਇੱਕ ਮਹੀਨੇ ਦੇ ਵਿੱਚ ਇਹਦੀ ਹਾਲਤ ਨਹੀਂ ਸੁਧਾਰੀ ਜਾ ਸਕਦੀ? ਤੁਸੀਂ
ਅੱਛਾ, ਗਿਆਸਪੁਰਾ ਪਾਰਕ ਦੇ ਅੰਦਰ ਜਾਂਦੇ ਹੋ ਤੁਸੀਂ?
ਬਿਲਕੁਲ ਜੀ, ਕਈ ਵਾਰੀ ਅਸੀਂ ਇਹਦਾ ਮੁੱਦਾ ਚੱਕਿਆ, ਤੁਹਾਨੂੰ ਨਾਲ ਲੈ ਕੇ ਵੀ ਕਈ ਵਾਰ ਮੁੱਦਾ ਚੱਕਿਆ, ਲੇਕਿਨ ਇਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਦੀ, ਕੋਈ ਲੈਣਾ ਦੇਣਾ ਨਹੀਂ। ਬਿਮਾਰੀਆਂ, ਕੈਂਸਰ ਤੱਕ ਦੀਆਂ ਬਿਮਾਰੀਆਂ ਇੱਥੇ ਜਦੋਂ ਪਾਣੀ ਖੜ ਜਾਂਦਾ। ਹੁਣ ਤਾਂ ਚਲੋ ਬਰਸਾਤ ਦੇ, ਮੈਂ ਤੁਹਾਨੂੰ ਖੁਦ ਫੁਟੇਜ ਭੇਜੇ ਸੀਗੇ ਜਿਹਦੇ 'ਚ ਛੋਟੇ ਛੋਟੇ ਬੱਚੇ ਇੱਥੇ ਨਹਾ ਰਹੇ ਹੁੰਦੇ ਆ, ਜਦ ਕਿ ਇਹ ਉਹਨਾਂ ਲੋਕਾਂ ਦਾ ਇਲਾਕਾ ਵਾ ਜਿਹੜੇ ਇੱਥੇ ਦੇ punjab ਦਾ ਦਿਲ ludhiana, ਕਿਉਂਕਿ ਇੱਥੇ ਇੰਡਸਟਰੀ ਆ, punjab ਨੂੰ ਚਲਾਉਣ ਵਾਲਾ ਇਹ ਦਿਲ ludhiana, ਉਹ ਇੱਥੇ ਦੇ ਅੰਤਰਰਾਜੀ ਸਮਾਜ ਜਿਹੜੇ ਬੱਚੇ ਇਸ ਗੰਦੇ ਪਾਣੀ 'ਚ ਨਹਾ ਰਹੇ ਹੁੰਦੇ ਆ, ਉਹਨਾਂ ਨੂੰ ਰੋਕਣ ਵਾਲਾ ਕੋਈ ਨਹੀਂ ਹੁੰਦਾ।
ਤਾਰੀਆਂ ਮਾਰਦੇ।
ਉਹ ਪਾਣੀ ਕਿਉਂ ਖੜਦਾ ਜਿਹਦੇ 'ਚ ਉਹ ਨਹਾਉਣ? ਇਹ ਤਾਂ ਪਾਰਕ ਬੈਠਣ ਵਾਲਾ ਵਾ, ਲੇਕਿਨ ਇਸੇ ਗੰਦੇ ਪਾਰਕ ਦੇ ਵਿੱਚ ਕਿਤੇ ਨਾ ਕਿਤੇ ਮਜਬੂਰ ਹੋ ਕੇ ਸੰਡੇ ਆਪਣੀ ਛੋਟੀ ਛੋਟੀ ਖੁਸ਼ੀਆਂ ਵਾਸਤੇ ਲੋਕਾਂ ਨੂੰ ਆਉਣਾ ਪੈ ਰਿਹਾ, ਜੋ ਕਿ ਬਿਮਾਰੀ ਲੈ ਕੇ ਜਾਂਦੇ ਆ ਇੱਥੋਂ।
ਮਿਨੀ rose garden ਕਿਹਾ ਜਾਂਦਾ ਇਸ ਨੂੰ, ਲੱਗਦਾ ਮਿਨੀ rose garden ਹੈਗਾ ਇਹ?
ਮੈਨੂੰ ਇੱਕ ਵੀ ਅੰਦਰ ਰੋਜ਼ ਦਾ ਫੁੱਲ ਦਿਖਾ ਦਿਓ ਤੁਸੀਂ, ਛੱਡੋ ਮਿਨੀ ਵੀ ਛੱਡ ਦਿਓ, ਗਾਰਡਨ ਵੀ ਛੱਡ ਦਿਓ, ਮੈਨੂੰ ਰੋਜ਼ ਹੀ ਦਿਖਾ ਦਿਓ, ਇੱਕ ਇੱਕ ਤਾਂ ਰੋਜ਼ ਹੋਵੇ ਅੰਦਰ। ਉਹ ਗੰਦਗੀ।
ਕੁਰਸੀਆਂ ਬਹੁਤ ਲਗਾਈਆਂ ਗਈਆਂ ਸੀ ਜਦੋਂ ਬਣਿਆ ਸੀ, ਅਸੀਂ ਉਸ ਵਕਤ ਵੀ ਦੇਖਿਆ ਕਿਸ ਤਰੀਕੇ ਨਾਲ ਕੁਰਸੀਆਂ ਲਾਈਆਂ ਗਈਆਂ, ਗ੍ਰੀਨਰੀ ਕੀਤੀ ਗਈ। ਅੱਜ ਕੀ ਲੱਗਦਾ ਕੀ ਹੈਗੀ ਅੰਦਰ ਕੁਰਸੀਆਂ ਨਜ਼ਰ ਆਉਂਦੀਆਂ? ਅਸੀਂ ਤਾਂ ਦੇਖਿਆ ਤਾਂ
ਜਦੋਂ ਵੀ ਕੋਈ ਟੈਂਡਰ ਪਾਸ ਹੁੰਦਾ, ਹੁਣ ਤੁਸੀਂ ਦੇਖੋਗੇ ਵਾਰਡ ਦੇ ਵਿੱਚ ਕਿਤੇ ਕਿਤੇ ਡਸਟਬਿਨ ਲਾਏ ਗਏ, ਲੱਖਾਂ ਦਾ ਖਰਚਾ ਸਰਕਾਰ ਨੂੰ ਪਾਇਆ ਗਿਆ ਹੋਣਾ, ਉਹਦੇ ਚੋਂ ਮੈਨੂੰ ਲੱਗਦਾ ਕਦੇ ਕੂੜਾ ਨਹੀਂ ਖਾਲੀ ਕੀਤਾ ਗਿਆ। ਇਹ ਹਾਲਾਤ ਨੇ। ਮਤਲਬ ਇੱਕ ਵਾਰੀ ਜਦੋਂ ਪੈਸਾ ਲੱਗਦਾ, ਕਮਿਸ਼ਨਾਂ ਵੰਡੀਆਂ ਜਾਂਦੀਆਂ ਨੇ। ਹੁਣ ਦੁਬਾਰਾ ਪੈਸਾ ਲੱਗੇਗਾ, ਫਿਰ ਕਮਿਸ਼ਨਾਂ। ਪੈਸਾ ਤਾਂ ਗ੍ਰਾਂਟ ਹੁੰਦਾ ਵਾ, ਲੇਕਿਨ ਉਹ ਪੈਸਾ ਲੱਗਦਾ ਕਿੰਨਾ, ਮੁੱਦਾ ਇਹ ਆ। ਇਹ ਜਨਤਾ ਇਹਨਾਂ ਨੂੰ ਸਵਾਲ ਕਰੇ।
ਅੱਛਾ, ਝੂਲੇ ਵੀ ਬਹੁਤ ਲਾਏ ਗਏ ਸੀ ਇੱਥੇ ਬੱਚਿਆਂ ਵਾਸਤੇ, ਹੈਗੇ ਅੱਜ?
ਝੂਲੇ ਜਿੰਨੇ ਜ਼ਿਆਦਾ ਲੱਗੇ ਉਦੋਂ ਉਨੀਆਂ ਕਮਿਸ਼ਨਾਂ ਵੰਡੀਆਂ ਗਈਆਂ। ਮੁੱਦਾ ਤਾਂ ਇਹ ਸੀ, ਕੌਣ ਕਿਹਦੀ ਭਲਾਈ ਕਰਨਾ ਚਾਹੁੰਦਾ? ਨੇਤਾ, ਨੇਤਰਹੀਨ ਤਾਕतें। ਇਹ ਜਿਹੜੇ ਨੇਤਾ ਨੇ, ਨੇਤਾ ਦੀ ਡੈਫੀਨੇਸ਼ਨ ਇਹੀ ਆ, ਨੇਤਾ ਨੇਤਰਹੀਨ ਤਾਕतें। ਨਾ ਇਹ ਬੋਲੇ ਨੇ, ਗੂੰਗੇ ਨੇ, ਬਹਿਰੇ ਨੇ, ਬਟ ਚੁਣਾਵ ਦੇ ਵਿੱਚ ਇਹ ਬੋਲਣਗੇ। ਤਿੰਨ ਹਲਕੇ ਇਸ ਪਾਰਕ ਨੂੰ ਲੱਗਦੇ ਆ। ਜੇ ਇੱਕ ਬੰਦਾ ਲੱਖ ਲੱਖ ਰੁਪਈਆ ਚੁਣਾਵ 'ਚ ਖਰਚ ਰਿਹਾ, 60 60 ਲੱਖ ਰੁਪਈਆ ਪਾਰਕ ਤੇ ਲਾਓ ਤਾਂ ਸਹੀ, ਪਾਰਕ ਸਵਰਗ ਬਣ ਜਾਏਗਾ। ਲੇਕਿਨ ਸੇਵਾ ਨਹੀਂ ਹੈ ਇਹਦੇ ਪਿੱਛੇ ਭਾਵ।
ਅੱਛਾ, ਪਾਰਕ ਲਈ ਕੁਝ ਕਹੋਗੇ ਜਿਹੜਾ ਹੁਣ ਵੋਟਾਂ ਮੰਗਣ ਆਊਗਾ ਜਾਂ ਮੌਕੇ ਤੇ ਵਿਧਾਇਕ ਜਾਂ ਜਿਹੜੇ ਕੌਂਸਲਰ ਵੋਟਾਂ ਲੜ ਰਹੇ ਨੇ?
ਬਿਲਕੁਲ ਜੀ, ਪਾਰਕ ਲਈ ਮੈਂ ਇਹੀ ਕਹਿਣਾ ਚਾਹੂੰਗਾ ਕਿ ਮੈਂ ਪਹਿਲਾਂ ਵੀ ਮੁੱਦਾ ਚੱਕਿਆ ਕਿ, ਔਰ ਮੈਂ ਹੀ ਨਹੀਂ, ਪੂਰੇ ਸਮਾਜ ਨੂੰ ਮੈਂ ਇੱਕ ਨਿਵੇਦਨ ਕਰੂੰਗਾ ਹੱਥ ਜੋੜ ਕੇ ਕਿ ਤੁਹਾਡੇ ਕੋਲੇ ਕੋਈ ਵੀ ਆਉਂਦਾ, ਤੁਸੀਂ ਪੁੱਛੋ ਕਿ ਜੀ ਇੱਕ ਪਾਰਕ ਆ ਸਾਡੇ ਗਿਆਸਪੁਰੇ ਦਾ, ਮਿਨੀ ਗਾਰਡਨ। ਰੋਜ਼ ਤਾਂ ਛੱਡ ਦਿਓ, ਰੋਜ਼ ਤਾਂ ਜੇ ਜਨਤਾ ਲਾ ਕੇ, ਸਾਡੇ ਵਰਗਾ ਕੋਈ ਸਮਾਜ ਸੇਵਕ ਲਾ ਗਿਆ ਲਾ ਗਿਆ, ਨਹੀਂ ਤਾਂ ਰੋਜ਼ ਇਹਨਾਂ ਦੇ ਵੱਸਦਾ ਨਹੀਂ ਹੈਗਾ। ਇਹਨਾਂ ਦਾ ਤੇ ਘਰੇ ਰੋਜ਼ ਨਹੀਂ ਲੱਗੇ, ਜਿਹੜੇ ਪ੍ਰਤਿਆਸ਼ੀ ਖੜੇ ਹੋ ਰਹੇ ਆ, ਤਾਂ ਇੱਥੇ ਕੀ ਲਾਉਣਗੇ? ਮੈਂ ਕਹਿੰਦਾ ਇਹਨਾਂ ਨੂੰ ਕੱਲਾ ਕੱਲਾ ਬੰਦਾ ਸਵਾਲ ਕਰੇ ਕਿ rose garden ਦਾ ਕੀ ਬਣਿਆ ਜੀ, ਮਿਨੀ rose garden ਦਾ ਕੀ ਬਣਿਆ।
ਤਾਂ ਤੁਸੀਂ ਕਿਵੇਂ ਦੇਖਦੇ ਹੋ ਇਸ ਮਿਨੀ rose garden ਨੂੰ? ਆਪਣੀ ਰਾਏ ਜਿਹੜੀ ਹੈ ਉਹ ਜ਼ਰੂਰ ਦਿਓ।